ਲੋਕ ਜਿਹੜੇ ਨੇ ਉਹ ਆਪਣਾ ਆਪਣੇ ਘਰ ਖਾਲੀ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰ ਜਿਹੜੀ ਆ ਤੁਸੀਂ ਵੇਖ ਸਕਦੇ ਹੋ ਕਿ ਆਪਣਾ ਸਮਾਨ, ਕਿਹੜੇ ਪਿੰਡੋਂ ਬਾਈ ਜੀ? ਸੁੰਦਰਗੜ੍ਹ। ਸਾਰਾ ਕੱਢ ਲਿਆ ਸਮਾਨ?
ਹਾਂ, ਸਾਰਾ ਕੱਢ ਕੇ ਲੈ ਆਂਦਾ।
ਤੇ ਕਿੰਨਾ ਕੁ ਪਾਣੀ ਆ?
ਪਾਣੀ ਅਜੇ ਤਾਂ ਨਹੀਂ ਆਇਆ, ਆ ਜਾਵੇਗਾ ਹੋਰ ਘੰਟੇ ਦੋ ਤੱਕ।
ਪ੍ਰਸ਼ਾਸਨ ਨੇ ਕਿਹਾ ਕੱਢ ਲਓ?
ਪ੍ਰਸ਼ਾਸਨ ਨੇ ਅਜੇ ਤਾਂ ਨਹੀਂ ਕਿਹਾ।
ਹਾਂ, ਤੇ ਟੈਂਡੀ ਵਾਲੇ ਦਾ ਰਾਤ ਅਨਾਉਂਸਮੈਂਟ ਕਰਾਤੀ ਸੀ?
ਟੈਂਡੀ ਵਾਲੇ ਤਾਂ ਕਰਾਤੀ ਸੀ।
ਹਾਂ, ਸੁੰਦਰਗੱਟੀ ਦਰਿਆ ਨਾਲ ਆ ਬਿਲਕੁਲ?
ਹਾਂ, ਦਰਿਆ ਨਾਲ ਹੀ ਆ।
ਤੇ ਪਾਣੀ ਖੇਤਾਂ ਖੂਤਾਂ 'ਚ?
ਖੇਤਾਂ 'ਚ ਪੈ ਗਿਆ ਪਾਣੀ।
ਅੱਛਾ, ਤੇ ਬਾਕੀ ਹੁਣ ਸਮਾਨ ਸਾਰਾ ਲੈ ਕੇ ਜਾ ਰਹੇ ਹੋ?
ਹਾਂ, ਸਾਰਾ ਲੈ ਕੇ ਚੱਲੇ ਆ।
ਤੇ ਬੱਚੇ, ਪਸ਼ੂ?
ਬੱਚੇ ਉਹ ਵੀ ਲੱਗੇ ਜਾਂਦੇ ਪਿੱਛੇ।
ਅੱਛਾ।
ਪਸ਼ੂ ਵੀ ਲਈ ਜਾਂਦੇ ਆ। ਹਾਂ।
ਹੈਗਾ ਤਾਂ ਬਾਈ ਔਖਾ ਫਿਰ?
ਔਖਾ ਹੀ ਆ। ਹਾਂ।
ਤੇ ਹੋਰ ਘਰ ਕਿੰਨੇ ਕੁ ਆਸ-ਪਾਸ ਦੇ ਖਾਲੀ ਹੋ ਰਹੇ?
ਹੋਰ ਘਰ ਕਰਦੇ ਪਿਆ ਖਾਲੀ, ਉਹ ਸਮਾਨ ਉੱਚੀਆਂ ਥਾਵਾਂ ਤੇ ਰੱਖਦੇ ਪਏ ਆ। ਇਹ ਹੁਣ ਰਿਸ਼ਤੇਦਾਰਾਂ ਦੇ ਲੈ ਕੇ ਚੱਲੇ ਆ। ਹਾਂ।
ਬਿਲਕੁਲ, ਤਾਂ ਇਹ ਤਸਵੀਰ ਤੁਸੀਂ ਨਜ਼ਰ ਮਾਰ ਲਓ ਪਿੱਛੇ ਕੀ ਇਹ ਹਾਲਾਤ ਨੇ। ਲੋਕ ਜਿਹੜੇ ਨੇ ਵਿਚਾਰੇ ਉਹ ਆਪਣਾ ਸਮਾਨ ਜਿਹੜਾ ਉਹ ਕੱਢਦੇ ਨਜ਼ਰ ਆ ਰਹੇ ਨੇ, ਘਰਾਂ ਦਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਆਹ ਸਮਾਨ ਪੂਰਾ, ਮੈਂ ਕਹਿੰਦਾ ਵੀ ਲੱਖਾਂ ਰੁਪਈਆਂ ਦਾ ਸਮਾਨ। ਹਰ ਕੋਈ ਆਪਣੇ ਘਰ ਨੂੰ ਵਧੀਆ ਬਣਾਉਂਦਾ ਹੈ, ਹਰ ਕੋਈ ਆਪਣੇ ਘਰ ਦੇ ਵਿੱਚ ਮਹਿੰਗਾ ਸਮਾਨ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹੋ ਜਿਹੇ ਪਾਣੀ ਦੀ ਚਪੇਟ 'ਚ ਆਉਣ ਨਾਲ, ਇਹੋ ਜਿਹੇ ਦਰਿਆ ਦੇ ਬੰਨ੍ਹ ਟੁੱਟਣ ਨਾਲ ਜਦੋਂ ਘਰਾਂ 'ਚ ਪਾਣੀ ਆਉਂਦਾ ਹੈ ਤਾਂ ਲੋਕਾਂ ਨੂੰ ਮਜਬੂਰੀ ਵਸ ਜਿਹੜਾ ਕੀ ਆ ਇੱਥੋਂ ਸਮਾਨ ਚੱਕ ਕੇ ਕਿਤੇ ਆਸੇ-ਪਾਸੇ ਜਾਣਾ ਪੈਂਦਾ ਹੈ। ਬੜੇ ਮਾੜੇ ਹਾਲਾਤ ਹੋਏ ਪਏ ਨੇ। ਕਈ ਟਰਾਲੀਆਂ ਜਿਹੜੀਆਂ ਨੇ ਉਹ ਇੱਥੋਂ ਅਸੀਂ ਦੇਖ ਲਈਆਂ ਨੇ ਜਿਹੜੀਆਂ ਇੱਥੋਂ ਲੰਘੀਆਂ ਨੇ, ਕਈ ਟਰਾਲੀਆਂ ਇੱਥੋਂ ਸਮਾਨ ਦੀਆਂ, ਕਿਉਂਕਿ ਲੋਕਾਂ ਦੀ ਮਜਬੂਰੀ ਬਣ ਗਈ ਆ। ਆਹ ਮਹਿੰਗੇ ਮਹਿੰਗੇ ਬੈੱਡ, ਮਹਿੰਗੇ ਸੋਫੇ, ਘਰ ਦਾ ਸਮਾਨ ਪੂਰੀ ਜ਼ਿੰਦਗੀ ਮਿਹਨਤ ਕਰਕੇ ਬੰਦਾ ਬਣਾਉਂਦਾ ਹੈ ਵੀ ਜੇ ਪਾਣੀ ਆ ਗਿਆ ਇਹਨਾਂ ਦੇ ਉੱਪਰ, ਪਾਣੀ 'ਚ ਡੁੱਬ ਗਿਆ ਸਮਾਨ, ਤਾਂ ਸਾਰਾ ਕੁਝ ਤਹਿਸ ਨਹਿਸ ਹੋ ਜਾਣਾ ਹੈ, ਸਾਰਾ ਸਮਾਨ ਗਲ ਜਾਣਾ ਹੈ। ਇਸੇ ਲਈ ਲੋਕ ਕਹਿੰਦੇ ਵੀ ਜੋ ਬਚਦਾ ਉਹ ਤਾਂ ਬਚਾਓ। ਇਹ ਸਮਾਨ ਲੋਕ ਜਿਹੜੇ ਨੇ ਆਪਣੇ ਰਿਸ਼ਤੇਦਾਰੀਆਂ 'ਚ ਜਾਂ ਫਿਰ ਕਿਤੇ ਉੱਚੀਆਂ ਜਗ੍ਹਾ 'ਚ ਇਹ ਲੋਕ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਔਰ ਇਹ ਜਗ੍ਹਾ ਇੱਕੋ ਰਸਤਾ ਹੈਗਾ ਜਿਹੜਾ 22-23 ਪਿੰਡਾਂ ਨੂੰ ਅੱਗੇ ਸੰਪਰਕ 'ਚ ਆ। ਅੱਗੇ 22-23 ਪਿੰਡ ਨੇ ਜਿਹੜੇ ਦਰਿਆ ਤੋਂ, ਅਸੀਂ ਸਤਲੁਜ ਦਰਿਆ ਤੋਂ ਅੱਗੇ ਆ ਕੇ ਖੜ੍ਹੇ ਹਾਂ, ਸਤਲੁਜ ਦਰਿਆ ਅੱਗੇ ਨਹੀਂ ਹੈਗਾ। ਇਹ ਮੰਨ ਲਓ ਇੰਨੇ ਏਰੀਏ ਦੇ ਵਿੱਚ ਪਿੰਡ ਨੇ, ਇੰਨੇ ਏਰੀਏ ਦੇ ਵਿੱਚ 22-23 ਪਿੰਡ ਨੇ। ਜਿਹੜਾ ਸਤਲੁਜ ਦਰਿਆ ਉਹ ਉੱਥੋਂ ਇਸ ਤਰ੍ਹਾਂ ਚੱਲਦਾ, ਇਸ ਤਰੀਕੇ ਨਾਲ ਚੱਲਦਾ ਸਤਲੁਜ ਦਰਿਆ, ਇੱਧਰੋਂ ਪਾਕਿਸਤਾਨ ਨੂੰ ਅੱਗੇ ਹੋ ਜਾਂਦਾ। ਔਰ ਇਸੇ ਜਿਹੜੇ ਇਸ ਏਰੀਏ 'ਚ ਪਿੰਡ ਆਉਂਦੇ ਨੇ, ਜਿਵੇਂ ਆਹ ਨਹਿਰ ਹੋ ਗਈ, ਇਸ ਏਰੀਏ 'ਚ ਪਿੰਡ ਆਉਂਦੇ ਨੇ, ਉਹ ਸਾਰੇ ਪਿੰਡ ਚਾਰੇ ਪਾਸਿਓਂ ਪਾਣੀ ਦੀ ਚਪੇਟ ਦੇ ਵਿੱਚ ਆਏ ਹੋਏ ਨੇ। ਇਹ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ। ਲੋਕ ਬੱਚਿਆਂ ਨੂੰ, ਪਸ਼ੂਆਂ ਨੂੰ, ਪਰਿਵਾਰਾਂ ਨੂੰ ਕੱਢ ਕੇ ਇੱਥੋਂ ਬਾਹਰ ਦੂਰ ਲੈ ਕੇ ਜਾਂਦੇ ਨੇ। ਘਰ ਛੱਡਣਾ ਬੜਾ ਔਖਾ ਹੁੰਦਾ ਹੈ, ਪਰ ਇਹ ਲੋਕਾਂ ਦੀ ਮਜਬੂਰੀ ਬਣ ਗਈ ਆ ਘਰ ਛੱਡਣਾ। ਇਹ ਲੋਕ ਮਜਬੂਰੀ ਵੱਸ ਹੋ ਕੇ ਘਰ ਛੱਡ ਕੇ ਇੱਥੋਂ ਜਾਂਦੇ ਨਜ਼ਰ ਆ ਰਹੇ ਨੇ। ਫਿਲਹਾਲ ਦੀ ਘੜੀ ਤਸਵੀਰਾਂ ਉੱਥੋਂ ਹੀ ਉਹਨਾਂ ਪਿੰਡਾਂ ਦੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ।
ਜਿੱਥੋਂ ਬੰਨ੍ਹ ਵੀ ਇੱਥੋਂ ਜਿਹੜਾ ਹੈਗਾ ਇੱਕ ਟੁੱਟੇ ਦੀ ਖਬਰ ਆ ਰਹੀ ਆ। ਔਰ ਗੱਟੀ ਰਾਜੋਕੀ ਹੋ ਗਿਆ, ਜੱਲੋਕੀ ਹੋ ਗਿਆ, ਟੇਂਡੀ ਵਾਲਾ ਹੋ ਗਿਆ, ਕਾਲੂ ਵਾਲਾ ਹੋ ਗਿਆ, ਬਹੁਤ ਸਾਰੇ ਪਿੰਡ ਨੇ, ਕਈਆਂ ਦੇ ਨਾਮ ਵੀ ਨਹੀਂ ਪਤਾ ਹਜੇ ਤੱਕ ਯਾਦ। ਉਹ ਸਾਰੇ ਪਿੰਡਾਂ ਦੇ ਲੋਕ ਇਸੇ ਤਰੀਕੇ ਨਾਲ ਆਪਣਾ ਸਮਾਨ ਚੱਕ ਕੇ, ਕੋਈ ਆ ਜਿਵੇਂ ਬਾਈ ਆ ਸੌਦਾ ਪੱਤਾ ਲੈ ਕੇ ਜਾ ਰਿਹਾ, ਇਸ ਤਰੀਕੇ ਨਾਲ ਲੋਕ ਆਪਣੇ ਸਮਾਨ ਲੈ ਕੇ ਆਪਣਾ ਦੂਰ ਜਾਂਦੇ ਨਜ਼ਰ ਆ ਰਹੇ ਨੇ, ਆਪਣਾ ਗੁਜ਼ਾਰਾ ਕਰਦੇ ਨਜ਼ਰ ਆ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਗੁਜ਼ਾਰਾ ਹੋ ਸਕੇ। ਫਿਲਹਾਲ ਦੀ ਘੜੀ ਸਥਿਤੀ ਬਹੁਤ ਜ਼ਿਆਦਾ ਮਾੜੀ, ਜਿਵੇਂ ਉਹ ਬਾਈ ਵੇਖ ਲਓ, ਉਹ ਸਾਹਮਣੇ ਆਪਣਾ ਰਾਸ਼ਨ ਪਾਣੀ ਆਪਣੇ ਘਰਾਂ ਨੂੰ ਲੈ ਕੇ ਜਾਣ ਲਈ ਇੱਥੇ ਪਹੁੰਚਿਆ। ਇਸੇ ਤਰੀਕੇ ਨਾਲ ਹੀ ਲੋਕ ਮਜਬੂਰੀ ਵੱਸ ਨੇ, ਮਜਬੂਰੀ ਆ ਲੋਕਾਂ ਦੀ, ਕਿਉਂਕਿ ਇਹ ਕੁਦਰਤ ਇਹ ਕਾਫੀ ਕੁਝ ਦੀ ਨਜ਼ਰ ਆ ਰਹੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ। ਲੋਕ ਜਿਹੜੇ ਨੇ ਉਹ ਆਪਣਾ ਆਪਣੇ ਘਰ ਖਾਲੀ ਕਰਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰ ਜਿਹੜੀ ਆ ਤੁਸੀਂ ਵੇਖ ਸਕਦੇ ਹੋ ਕਿ ਆਪਣਾ ਸਮਾਨ, ਕਿਹੜੇ ਪਿੰਡੋਂ ਬਾਈ ਜੀ? ਸੁੰਦਰਗੜ੍ਹ। ਸਾਰਾ ਕੱਢ ਲਿਆ ਸਮਾਨ?
ਹਾਂ, ਸਾਰਾ ਕੱਢ ਕੇ ਲੈ ਆਂਦਾ।
ਤੇ ਕਿੰਨਾ ਕੁ ਪਾਣੀ ਆ?
ਪਾਣੀ ਅਜੇ ਤਾਂ ਨਹੀਂ ਆਇਆ, ਆ ਜਾਵੇਗਾ ਹੋਰ ਘੰਟੇ ਦੋ ਤੱਕ।
ਪ੍ਰਸ਼ਾਸਨ ਨੇ ਕਿਹਾ ਕੱਢ ਲਓ?
ਪ੍ਰਸ਼ਾਸਨ ਨੇ ਅਜੇ ਤਾਂ ਨਹੀਂ ਕਿਹਾ।
ਹਾਂ, ਤੇ ਟੇਂਡੀ ਵਾਲੇ ਦਾ ਰਾਤ ਅਨਾਉਂਸਮੈਂਟ ਕਰਾਤੀ ਸੀ?
ਟੇਂਡੀ ਵਾਲੇ ਤਾਂ ਕਰਾਤੀ ਸੀ।
ਹਾਂ, ਸੁੰਦਰਗੱਟੀ ਦਰਿਆ ਨਾਲ ਆ ਬਿਲਕੁਲ?
ਹਾਂ, ਦਰਿਆ ਨਾਲ ਹੀ ਆ।
ਤੇ ਪਾਣੀ ਖੇਤਾਂ ਖੂਤਾਂ 'ਚ?
ਖੇਤਾਂ 'ਚ ਪੈ ਗਿਆ ਪਾਣੀ।
ਅੱਛਾ, ਤੇ ਬਾਕੀ ਹੁਣ ਸਮਾਨ ਸਾਰਾ ਲੈ ਕੇ ਜਾ ਰਹੇ ਹੋ?
ਹਾਂ, ਸਾਰਾ ਲੈ ਕੇ ਚੱਲੇ ਆ।
ਤੇ ਬੱਚੇ, ਪਸ਼ੂ?
ਬੱਚੇ ਉਹ ਵੀ ਲੱਗੇ ਜਾਂਦੇ ਪਿੱਛੇ।
ਅੱਛਾ।
ਪਸ਼ੂ ਵੀ ਲਈ ਜਾਂਦੇ ਆ।
ਹਾਂ। ਹੈਗਾ ਤਾਂ ਬਾਈ ਔਖਾ ਫਿਰ?
ਔਖਾ ਹੀ ਆ। ਹਾਂ।
ਤੇ ਹੋਰ ਘਰ ਕਿੰਨੇ ਕੁ ਆਸ-ਪਾਸ ਦੇ ਖਾਲੀ ਹੋ ਰਹੇ?
ਹੋਰ ਘਰ ਕਰਦੇ ਪਏ ਖਾਲੀ, ਉਹ ਸਮਾਨ ਉੱਚੀਆਂ ਥਾਵਾਂ ਤੇ ਰੱਖਦੇ ਪਏ ਆ। ਇਹ ਹੁਣ ਰਿਸ਼ਤੇਦਾਰਾਂ ਦੇ ਲੈ ਕੇ ਚੱਲੇ ਆ। ਹਾਂ।
ਬਿਲਕੁਲ, ਤਾਂ ਇਹ ਤਸਵੀਰ ਤੁਸੀਂ ਨਜ਼ਰ ਮਾਰ ਲਓ ਪਿੱਛੇ ਕੀ ਇਹ ਹਾਲਾਤ ਨੇ। ਲੋਕ ਜਿਹੜੇ ਨੇ ਵਿਚਾਰੇ ਉਹ ਆਪਣਾ ਸਮਾਨ ਜਿਹੜਾ ਉਹ ਕੱਢਦੇ ਨਜ਼ਰ ਆ ਰਹੇ ਨੇ, ਘਰਾਂ ਦਾ ਸਮਾਨ ਚੱਕ ਕੇ ਉੱਚੀਆਂ ਜਗ੍ਹਾ ਤੇ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਆਹ ਸਮਾਨ ਪੂਰਾ, ਮੈਂ ਕਹਿੰਦਾ ਵੀ ਲੱਖਾਂ ਰੁਪਈਆਂ ਦਾ ਸਮਾਨ, ਹਰ ਕੋਈ ਆਪਣੇ ਘਰ ਨੂੰ ਵਧੀਆ ਬਣਾਉਂਦਾ ਹੈ, ਹਰ ਕੋਈ ਆਪਣੇ ਘਰ ਦੇ ਵਿੱਚ ਮਹਿੰਗਾ ਸਮਾਨ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹੋ ਜਿਹੇ ਪਾਣੀ ਦੀ ਚਪੇਟ 'ਚ ਆਉਣ ਨਾਲ, ਇਹੋ ਜਿਹੇ ਦਰਿਆ ਦੇ ਬੰਨ੍ਹ ਟੁੱਟਣ ਨਾਲ ਜਦੋਂ ਘਰਾਂ 'ਚ ਪਾਣੀ ਆਉਂਦਾ ਹੈ ਤਾਂ ਲੋਕਾਂ ਨੂੰ ਮਜਬੂਰੀ ਵੱਸ ਜਿਹੜਾ ਕੀ ਆ ਇੱਥੋਂ ਸਮਾਨ ਚੱਕ ਕੇ ਕਿਤੇ ਆਸੇ-ਪਾਸੇ ਜਾਣਾ ਪੈਂਦਾ ਹੈ। ਬੜੇ ਮਾੜੇ ਹਾਲਾਤ ਹੋਏ ਪਏ ਨੇ। ਕਈ ਟਰਾਲੀਆਂ ਜਿਹੜੀਆਂ ਨੇ ਉਹ ਇੱਥੋਂ ਅਸੀਂ ਦੇਖ ਲਈਆਂ ਨੇ ਜਿਹੜੀਆਂ ਇੱਥੋਂ ਲੰਘੀਆਂ ਨੇ, ਕਈ ਟਰਾਲੀਆਂ ਇੱਥੋਂ ਸਮਾਨ ਦੀਆਂ, ਕਿਉਂਕਿ ਲੋਕਾਂ ਦੀ ਮਜਬੂਰੀ ਬਣ ਗਈ ਆ। ਆਹ ਮਹਿੰਗੇ ਮਹਿੰਗੇ ਬੈੱਡ, ਮਹਿੰਗੇ ਸੋਫੇ, ਘਰ ਦਾ ਸਮਾਨ ਪੂਰੀ ਜ਼ਿੰਦਗੀ ਮਿਹਨਤ ਕਰਕੇ ਬੰਦਾ ਬਣਾਉਂਦਾ ਹੈ ਵੀ ਜੇ ਪਾਣੀ ਆ ਗਿਆ ਇਹਨਾਂ ਦੇ ਉੱਪਰ, ਪਾਣੀ 'ਚ ਡੁੱਬ ਗਿਆ ਸਮਾਨ, ਤਾਂ ਸਾਰਾ ਕੁਝ ਤਹਿਸ ਨਹਿਸ ਹੋ ਜਾਣਾ ਹੈ, ਸਾਰਾ ਸਮਾਨ ਗਲ ਜਾਣਾ ਹੈ। ਇਸੇ ਲਈ ਲੋਕ ਕਹਿੰਦੇ ਵੀ ਜੋ ਬਚਦਾ ਉਹ ਤਾਂ ਬਚਾਓ। ਇਹ ਸਮਾਨ ਲੋਕ ਜਿਹੜੇ ਨੇ ਆਪਣੇ ਰਿਸ਼ਤੇਦਾਰੀਆਂ 'ਚ ਜਾਂ ਫਿਰ ਕਿਤੇ ਉੱਚੀਆਂ ਜਗ੍ਹਾ 'ਚ ਇਹ ਲੋਕ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ। ਔਰ ਇਹ ਜਗ੍ਹਾ ਇੱਕੋ ਰਸਤਾ ਹੈਗਾ ਜਿਹੜਾ 22-23 ਪਿੰਡਾਂ ਨੂੰ ਅੱਗੇ ਸੰਪਰਕ 'ਚ ਆ। ਅੱਗੇ 22-23 ਪਿੰਡ ਨੇ ਜਿਹੜੇ ਦਰਿਆ ਤੋਂ, ਅਸੀਂ ਸਤਲੁਜ ਦਰਿਆ ਤੋਂ ਅੱਗੇ ਆ ਕੇ ਖੜ੍ਹੇ ਹਾਂ, ਸਤਲੁਜ ਦਰਿਆ ਅੱਗੇ ਨਹੀਂ ਹੈਗਾ। ਇਹ ਮੰਨ ਲਓ ਇੰਨੇ ਏਰੀਏ ਦੇ ਵਿੱਚ ਪਿੰਡ ਨੇ, ਇੰਨੇ ਏਰੀਏ ਦੇ ਵਿੱਚ 22-23 ਪਿੰਡ ਨੇ। ਜਿਹੜਾ ਸਤਲੁਜ ਦਰਿਆ ਉਹ ਉੱਥੋਂ ਇਸ ਤਰ੍ਹਾਂ ਚੱਲਦਾ, ਇਸ ਤਰੀਕੇ ਨਾਲ ਚੱਲਦਾ ਸਤਲੁਜ ਦਰਿਆ, ਇੱਧਰੋਂ ਪਾਕਿਸਤਾਨ ਨੂੰ ਅੱਗੇ ਹੋ ਜਾਂਦਾ। ਔਰ ਇਸੇ ਜਿਹੜੇ ਇਸ ਏਰੀਏ 'ਚ ਪਿੰਡ ਆਉਂਦੇ ਨੇ, ਜਿਵੇਂ ਆਹ ਨਹਿਰ ਹੋ ਗਈ, ਇਸ ਏਰੀਏ 'ਚ ਪਿੰਡ ਆਉਂਦੇ ਨੇ, ਉਹ ਸਾਰੇ ਪਿੰਡ ਚਾਰੇ ਪਾਸਿਓਂ ਪਾਣੀ ਦੀ ਚਪੇਟ ਦੇ ਵਿੱਚ ਆਏ ਹੋਏ ਨੇ। ਇਹ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ। ਲੋਕ ਬੱਚਿਆਂ ਨੂੰ, ਪਸ਼ੂਆਂ ਨੂੰ, ਪਰਿਵਾਰਾਂ ਨੂੰ ਕੱਢ ਕੇ ਇੱਥੋਂ ਬਾਹਰ ਦੂਰ ਲੈ ਕੇ ਜਾਂਦੇ ਨੇ। ਘਰ ਛੱਡਣਾ ਬੜਾ ਔਖਾ ਹੁੰਦਾ ਹੈ, ਪਰ ਇਹ ਲੋਕਾਂ ਦੀ ਮਜਬੂਰੀ ਬਣ ਗਈ ਆ ਘਰ ਛੱਡਣਾ। ਇਹ ਲੋਕ ਮਜਬੂਰੀ ਵੱਸ ਹੋ ਕੇ ਘਰ ਛੱਡ ਕੇ ਇੱਥੋਂ ਜਾਂਦੇ ਨਜ਼ਰ ਆ ਰਹੇ ਨੇ। ਫਿਲਹਾਲ ਦੀ ਘੜੀ ਤਸਵੀਰਾਂ ਉੱਥੋਂ ਹੀ ਉਹਨਾਂ ਪਿੰਡਾਂ ਦੀਆਂ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਬੰਨ ਵੀ ਇੱਥੋਂ ਜਿਹੜਾ ਹੈਗਾ ਇੱਕ ਟੁੱਟੇ ਦੀ ਖਬਰ ਆ ਰਹੀ ਆ। ਔਰ ਗੱਟੀ ਰਾਜੋ ਕੀ ਹੋ ਗਿਆ, ਜੱਲੋ ਕੀ ਹੋ ਗਿਆ, ਟੇਂਡੀ ਵਾਲਾ ਹੋ ਗਿਆ, ਕਾਲੂ ਵਾਲਾ ਹੋ ਗਿਆ, ਬਹੁਤ ਸਾਰੇ ਪਿੰਡ ਨੇ, ਕਈਆਂ ਦੇ ਨਾਮ ਵੀ ਨਹੀਂ ਪਤਾ ਹਜੇ ਤੱਕ ਯਾਦ। ਉਹ ਸਾਰੇ ਪਿੰਡਾਂ ਦੇ ਲੋਕ ਇਸੇ ਤਰੀਕੇ ਨਾਲ ਆਪਣਾ ਸਮਾਨ ਚੱਕ ਕੇ, ਕੋਈ ਆ ਜਿਵੇਂ ਬਾਈ ਆ ਸੌਦਾ ਪੱਤਾ ਲੈ ਕੇ ਜਾ ਰਿਹਾ, ਇਸ ਤਰੀਕੇ ਨਾਲ ਲੋਕ ਆਪਣੇ ਸਮਾਨ ਲੈ ਕੇ ਆਪਣਾ ਦੂਰ ਜਾਂਦੇ ਨਜ਼ਰ ਆ ਰਹੇ ਨੇ, ਆਪਣਾ ਗੁਜ਼ਾਰਾ ਕਰਦੇ ਨਜ਼ਰ ਆ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਗੁਜ਼ਾਰਾ ਹੋ ਸਕੇ। ਫਿਲਹਾਲ ਦੀ ਘੜੀ ਸਥਿਤੀ ਬਹੁਤ ਜ਼ਿਆਦਾ ਮਾੜੀ, ਜਿਵੇਂ ਉਹ ਬਾਈ ਵੇਖ ਲਓ, ਉਹ ਸਾਹਮਣੇ ਆਪਣਾ ਰਾਸ਼ਨ ਪਾਣੀ ਆਪਣੇ ਘਰਾਂ ਨੂੰ ਲੈ ਕੇ ਜਾਣ ਲਈ ਇੱਥੇ ਪਹੁੰਚਿਆ। ਇਸੇ ਤਰੀਕੇ ਨਾਲ ਹੀ ਲੋਕ ਮਜਬੂਰੀ ਵੱਸ ਨੇ, ਮਜਬੂਰੀ ਆ ਲੋਕਾਂ ਦੀ, ਕਿਉਂਕਿ ਇਹ ਕੁਦਰਤ ਇਹ ਕਾਫੀ ਕੁਝ ਦੀ ਨਜ਼ਰ ਆ ਰਹੀ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।